ਮੈਨੂੰ ਇੱਕ ਭੈਣ ਦੇ ਇੰਸਟਾਗ੍ਰਾਮ ਉੱਪਰ ਵਾਰ-ਵਾਰ ਇੱਕੋ ਮੈਸੇਜ ਆ ਰਹੇ ਸੀ। ਉਹ ਪੁੱਛਦੇ ਸੀ ਕਿ ਵੀਰੇ, ਆਪਣਾ ਕਸ਼ਟ ਦੂਰ ਕਰਨ ਲਈ ਬਹੁਤ ਸਾਰੇ ਲੋਕ ਦੀਵਾਲੀ ਤੇ ਜਾਦੂ ਟੂਣੇ ਕਰਦੇ ਨੇ। ਇਹ ਗੱਲ ਉਸ ਭੈਣ ਦੀ ਬਿਲਕੁਲ ਠੀਕ ਹੈ। ਤੁਸੀਂ ਵੀ ਇਹ ਚੀਜ਼ ਜ਼ਰੂਰ ਵੇਖੀ ਹੋਏਗੀ, ਦੀਵਾਲੀ ਤੇ ਜਦੋਂ ਆਪਾਂ ਘਰੋਂ ਬਾਹਰ ਨਿਕਲਦੇ ਹਾਂ, ਚੌਰਸਤੇ ਦੇ ਵਿੱਚ ਖਾਲੀ ਜਗ੍ਹਾ ਦੇ ਵਿੱਚ ਜਾਦੂ ਟੂਣਾ ਕੀਤਾ ਪਿਆ ਹੁੰਦਾ ਹੈ। ਆਪਾਂ ਆਪਦੇ ਜਾਣੇ ਤਾਂ ਉੱਥੋਂ ਚੁੱਪਚਾਪ ਲੰਘ ਜਾਂਦੇ ਹਾਂ, ਪਰ ਫਿਰ ਵੀ ਆਪਾਂ ਅਣਜਾਣੇ ਦੇ ਵਿੱਚ ਇੱਕ ਅਜਿਹੀ ਗਲਤੀ ਕਰ ਦਿੰਦੇ ਹਾਂ ਜਿਹਦੇ ਨਾਲ ਉਹਨਾਂ ਦੇ ਕਸ਼ਟ ਆਪਣੇ ਤੇ ਆ ਜਾਂਦੇ ਨੇ। ਇਹ ਇੱਕ ਦੋ ਗਲਤੀਆਂ ਮੈਨੂੰ ਉਸ ਭੈਣ ਨੇ ਹੀ ਸ਼ੇਅਰ ਕੀਤੀਆਂ ਨੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਦੋ ਭਾਗਾਂ ਵਿੱਚ ਗੱਲ ਕਰਾਂਗੇ। ਪਹਿਲੇ ਭਾਗ ਦੇ ਵਿੱਚ ਤਾਂ ਆਪਾਂ ਉਸ ਭੈਣ ਦੀਆਂ ਦੱਸੀਆਂ ਹੋਈਆਂ ਗਲਤੀਆਂ ਬਾਰੇ ਗੱਲ ਕਰਾਂਗੇ ਜੋ ਆਪਾਂ ਨੇ ਅਣਜਾਣੇ ਵਿੱਚ ਕਰ ਬੈਠਦੇ ਹਾਂ, ਤੇ ਦੂਸਰੇ ਭਾਗ ਦੇ ਵਿੱਚ ਗੱਲ ਕਰਾਂਗੇ ਕਿ ਜੇਕਰ ਤੁਹਾਡੇ ਤੋਂ ਵੀ ਇਹ ਗਲਤੀਆਂ ਹੋ ਗਈਆਂ ਨੇ ਤਾਂ ਉਹ ਕਿੱਦਾਂ ਸੁਧਾਰਨੀਆਂ ਨੇ, ਤਾਂ ਜੋ ਉਹਨਾਂ ਦੇ ਕਸ਼ਟ ਤੁਹਾਡੇ ਤੇ ਨਾ ਆਉਣ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਉਸ ਭੈਣ ਦੀ ਆਪਾਂ ਗੱਲ ਧਿਆਨ ਨਾਲ ਦੇਖਦੇ ਹਾਂ ਕਿ ਉਹ ਕਹਿਣਾ ਕੀ ਚਾਹੁੰਦੇ ਨੇ। ਉਹ ਮੈਨੂੰ ਦੋ ਗਲਤੀਆਂ ਦੱਸ ਰਹੇ ਸੀ ਜੋ ਆਪਾਂ ਘਰੋਂ ਤੁਰਨ ਲੱਗੇ ਹੀ ਕਰਦੇ ਹਾਂ ਦੀਵਾਲੀ ਵਾਲੇ ਦਿਨ, ਤੇ ਫੇਰ ਜੋ ਲੋਕਾਂ ਨੇ ਟੂਣੇ ਟੋਟਕੇ ਕੀਤੇ ਹੁੰਦੇ ਨੇ ਉਹ ਆਪਣੇ ਨਾਲ ਹੀ ਚੱਲ ਪੈਂਦੇ ਨੇ, ਉਹਨਾਂ ਦਾ ਕਸ਼ਟ ਵੀ ਆਪਣੇ ਤੇ ਆ ਜਾਂਦਾ ਹੈ ਤੇ ਆਪਾਂ ਨੂੰ ਇਸ ਚੀਜ਼ ਬਾਰੇ ਪਤਾ ਹੀ ਨਹੀਂ ਹੁੰਦਾ। ਪਹਿਲੀ ਚੀਜ਼ ਉਹ ਦੱਸ ਰਹੀ ਹੈ ਕਿ ਵੀਰੇ, ਜਦੋਂ ਆਪਾਂ ਘਰੋਂ ਮਠਿਆਈ ਖਾ ਕੇ ਨਿਕਲਦੇ ਹਾਂ, ਭਾਵ ਕਿ ਕੋਈ ਚੀਜ਼ ਮਿੱਠੀ ਖਾ ਕੇ ਨਿਕਲਦੇ ਹਾਂ, ਆਪਾਂ ਤਾਂ ਤਿਉਹਾਰ ਵਾਲੇ ਦਿਨ ਸਾਰੇ ਹੀ ਮਿੱਠਾ ਖਾਂਦੇ ਹਾਂ, ਮਠਿਆਈ ਹਰ ਇੱਕ ਘਰ ਬਣੀ ਹੁੰਦੀ ਹੈ। ਉਹ ਭੈਣ ਦੱਸਦੀ ਹੈ ਕਿ ਆਪਾਂ ਮਠਿਆਈ ਖਾ ਕੇ, ਮਿੱਠਾ ਖਾ ਕੇ ਘਰੋਂ ਨਿਕਲਦੇ ਹਾਂ ਤੇ ਲੋਕਾਂ ਨੇ ਜਾਦੂ ਟੂਣਾ ਕੀਤਾ ਹੁੰਦਾ ਹੈ, ਤੇ ਜਦੋਂ ਆਪਾਂ ਉਸ ਜਾਦੂ ਟੂਣੇ ਕੋਲੋਂ ਨਿਕਲਦੇ ਹਾਂ ਤਾਂ ਉਹ ਚੀਜ਼ਾਂ ਵੀ ਆਪਣੇ ਨਾਲ ਚੱਲ ਪੈਂਦੀਆਂ ਨੇ, ਕਿਉਂਕਿ ਉਹਨਾਂ ਚੀਜ਼ਾਂ ਨੂੰ ਮਿੱਠਾ ਪਸੰਦ ਹੁੰਦਾ ਹੈ। ਖੁਸ਼ਬੂ ਆਉਂਦੇ ਸਾਰ ਹੀ ਉਹ ਚੀਜ਼ਾਂ ਆਪਣੇ ਨਾਲ ਚੱਲ ਪੈਂਦੀਆਂ ਨੇ ਤੇ ਉਹਨਾਂ ਦੇ ਕਸ਼ਟ ਵੀ ਆਪਣੇ ਤੇ ਆ ਜਾਂਦੇ ਨੇ। ਤਾਂ ਹੀ ਆਪਾਂ ਬਿਮਾਰ ਹੋ ਜਾਂਦੇ ਹਾਂ, ਆਪਣਾ ਕੰਮਕਾਰ ਰੁਕ ਜਾਂਦਾ ਹੈ, ਆਪਣਾ ਮਨ ਨਹੀਂ ਲੱਗਦਾ। ਦੂਸਰੀ ਗਲਤੀ ਉਹ ਭੈਣ ਦੱਸਦੀ ਹੈ ਕਿ ਇਹ ਕਦੀ ਨਾ ਕਰਿਓ। ਇੱਦਾਂ ਕਰਨ ਨਾਲ ਚਾਹੇ ਤੁਸੀਂ ਟੂਣੇ ਕੋਲੋਂ ਲੰਘੋ ਜਾਂ ਨਾ ਲੰਘੋ, ਤੁਹਾਡਾ ਧਿਆਨ ਪਵੇ ਜਾਂ ਨਾ ਪਵੇ, ਤਿਉਹਾਰ ਤੇ ਜੇ ਤੁਸੀਂ ਘਰੋਂ ਇਹ ਚੀਜ਼ ਲਾ ਕੇ ਨਿਕਲੇ ਤੇ ਮੈਂ ਤੁਹਾਨੂੰ, ਉਹ ਭੈਣ ਕਹਿੰਦੀ, ਲਿਖ ਕੇ ਦਿੰਨੀ ਆ, ਤੁਹਾਡੇ ਨਾਲ ਵੀ ਇਹ ਮਾੜੀਆਂ ਚੀਜ਼ਾਂ ਚੱਲ ਪੈਣਗੀਆਂ। ਉਹ ਹੈ ਸੈਂਟ ਲਾਉਣਾ। ਬਹੁਤ ਸਾਰੇ ਲੋਕ, ਉਹ ਭੈਣ ਕਹਿੰਦੀ ਹੈ ਕਿ ਸੈਂਟ ਲਾਉਂਦੇ ਨੇ, ਖੁਸ਼ਬੂਦਾਰ ਇਤਰ ਲਾਉਂਦੇ ਨੇ, ਪਰਫਿਊਮ ਲਾਉਂਦੇ ਨੇ ਤੇ ਉਹ ਲਾ ਕੇ ਘਰੋਂ ਨਿਕਲ ਪੈਂਦੇ ਨੇ ਤੇ ਲੋਕਾਂ ਨੇ ਪਤਾ ਨਹੀਂ ਕੀ ਕੁਝ ਕੀਤਾ ਹੁੰਦਾ ਤੇ ਉਹਨਾਂ ਦੀ ਖੁਸ਼ਬੂ ਦੇ ਨਾਲ ਵੀ ਉਹ ਚੀਜ਼ਾਂ ਨਾਲ ਆ ਜਾਂਦੀਆਂ ਨੇ ਤੇ ਆਪਾਂ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ। ਇਹ ਤਾਂ ਸੀ ਉਹ ਭੈਣ ਦੀ ਸਵਾਲ। ਹੋ ਸਕਦਾ ਹੈ ਬਹੁਤ ਸਾਰੇ ਵੀਰਾਂ ਦੇ ਮਨ ਦੇ ਵਿੱਚ, ਭੈਣਾਂ ਦੇ ਮਨ ਦੇ ਵਿੱਚ ਇਹ ਸਵਾਲ ਹੋਵੇ ਜੋ ਲੋਕਾਂ ਨੇ ਪੁੱਛਣ ਤੋਂ ਡਰਦੇ ਹੋਣਗੇ। ਕਈਆਂ ਦੇ ਮਨ ਵਿੱਚ ਹੀ ਇਹ ਸਵਾਲ ਦੱਬੇ ਰਹਿੰਦੇ ਨੇ। ਸਭ ਤੋਂ ਪਹਿਲਾਂ ਤਾਂ ਆਪਾਂ ਇਸ ਦੇ ਸਮਾਧਾਨ ਦੀ ਗੱਲ ਕਰਦੇ ਹਾਂ ਕਿ ਇਹਦਾ ਸਮਾਧਾਨ ਕੀ ਹੈ। ਜੇ ਤੁਸੀਂ ਇਹ ਗਲਤੀ ਕਰ ਦਿੱਤੀ ਹੈ, ਤੁਸੀਂ ਵੀ ਘਰੋਂ ਮਿੱਠਾ ਖਾ ਕੇ ਨਿਕਲ ਗਏ ਹੋ, ਤੁਸੀਂ ਵੀ ਕੋਈ ਖੁਸ਼ਬੂਦਾਰ ਚੀਜ਼ ਲਾਈ ਹੈ, ਤਾਂ ਇਹਦਾ ਸਮਾਧਾਨ ਕੀ ਹੈ ਤਾਂ ਜੋ ਆਪਾਂ ਬੇਫਿਕਰ ਹੋ ਕੇ ਘਰੋਂ ਨਿਕਲੀਏ, ਕਿਸੇ ਦੇ ਕਸ਼ਟ ਆਪਣੇ ਤੇ ਨਾ ਆਉਣ। ਇਹਦੇ ਸਿਰਫ ਦੋ ਸਮਾਧਾਨ ਨੇ। ਸਭ ਤੋਂ ਪਹਿਲਾ ਸਮਾਧਾਨ ਕਿ ਆਪਾਂ ਨੂੰ ਆਪਣੇ ਪੀਰ ਫਕੀਰ ਤੇ ਯਕੀਨ ਹੋਣਾ ਚਾਹੀਦਾ ਹੈ। ਜੇ ਤੁਸੀਂ ਇਹਨਾਂ ਚੀਜ਼ਾਂ ਤੇ ਯਕੀਨ ਕਰੋਗੇ, ਫਿਰ ਇਹ ਚੀਜ਼ਾਂ ਮਿਲਣਗੀਆਂ। ਜੇ ਪੀਰ ਫਕੀਰ ਤੇ ਯਕੀਨ ਕਰੋਗੇ ਕਿ ਉਹਨੇ ਵੀ ਵੇਖਣਾ ਹੈ, ਆਪਾਂ ਉਹਦੇ ਬੱਚੇ ਹਾਂ, ਉਹਦਾ ਨਾਮ ਲੈ ਕੇ ਘਰੋਂ ਨਿਕਲੇ ਹਾਂ, ਤੇ ਇਹ ਚੀਜ਼ਾਂ ਆਪਣਾ ਕਿੱਦਾਂ ਕੁਝ ਵਿਗਾੜ ਸਕਦੀਆਂ ਨੇ। ਆਪਣੇ ਪੀਰ ਤੇ ਯਕੀਨ ਰੱਖੋ, ਆਪਣੇ ਰੱਬ ਤੇ ਯਕੀਨ ਰੱਖੋ, ਫਿਰ ਇਹ ਚੀਜ਼ਾਂ ਤੁਹਾਡਾ ਕੁਝ ਨਹੀਂ ਕਰ ਸਕਦੀਆਂ, ਚਾਹੇ ਕਿੰਨਾ ਮਰਜ਼ੀ ਜ਼ੋਰ ਲਾਈ ਜਾਣ। ਦੂਸਰਾ, ਆਪਣੇ ਪੀਰ ਮੁਰਸ਼ਿਦ ਦਾ ਨਾਮ ਲੈਂਦੇ ਰਹਿਣਾ। ਜਦੋਂ ਆਪਾਂ ਆਪਣੇ ਪੀਰ ਮੁਰਸ਼ਿਦ ਦਾ ਨਾਮ ਲੈਂਦੇ ਰਹਿੰਦੇ ਹਾਂ, ਆਪਣੇ ਸਿਰ ਤੋਂ ਤਾਂ ਵੱਡੀਆਂ ਵੱਡੀਆਂ ਬਲਾਵਾਂ ਦੂਰ ਹੋ ਜਾਂਦੀਆਂ ਨੇ। ਫਿਰ ਇਹ ਕੀ ਚੀਜ਼ ਹੈ? ਆਪਣੇ ਮਨ ਦੇ ਵਿੱਚ ਹਮੇਸ਼ਾ ਆਪਣੇ ਪੀਰ ਮੁਰਸ਼ਿਦ ਦਾ ਨਾਮ ਲੈਂਦੇ ਰਹੋ, ਇਹ ਚੀਜ਼ਾਂ ਤੁਹਾਡਾ ਕੁਝ ਨਹੀਂ ਕਰ ਸਕਣਗੀਆਂ। ਤੇ ਰਹੀ ਗੱਲ ਇਹਨਾਂ ਟੂਣੇ ਟੱਪਿਆਂ ਦੀ, ਇਹ ਕੁਝ ਨਹੀਂ ਹੁੰਦਾ। ਲੋਕ ਚਾਹੇ ਕੁਝ ਵੀ ਕਰੀ ਜਾਣ, ਇਹ ਸਿਰਫ ਤੁਹਾਡੇ ਮਨ ਦੇ ਡਰ ਨੇ ਕਿ ਅਸੀਂ ਇਹ ਚੀਜ਼ ਖਾ ਕੇ ਨਿਕਲਾਂਗੇ, ਇਹ ਚੀਜ਼ ਲਾ ਕੇ ਨਿਕਲਾਂਗੇ ਤੇ ਸਾਡੇ ਨਾਲ ਚਿੰਬੜ ਜੇਗੀ ਕੋਈ ਚੀਜ਼, ਹੋਰ ਪਤਾ ਨਹੀਂ ਕੀ ਕੁਝ ਤੁਹਾਡੇ ਮਨ ਦੇ ਵਿੱਚ ਡਰ ਬਣਿਆ ਹੋਇਆ। ਇਹ ਜਾਦੂ ਟੂਣੇ ਕੁਝ ਨਹੀਂ ਕਰਦੇ। ਜਿਹੜੇ ਲੋਕ ਇਹ ਸੋਚ ਕੇ ਟੂਣੇ ਕਰਦੇ ਨੇ ਕਿ ਸਾਡੇ ਕਸ਼ਟ ਕੱਟੇ ਜਾਣਗੇ, ਇਹਨਾਂ ਜਾਦੂ ਟੂਣਿਆਂ ਦੇ ਨਾਲ ਸਾਡੇ ਕਸ਼ਟ ਦੂਰ ਹੋ ਜਾਣਗੇ, ਇਹ ਤਾਂ ਤੁਹਾਡੇ ਮਾੜੇ ਕਰਮਾਂ ਦਾ ਨਤੀਜਾ ਹੈ, ਜੋ ਤੁਸੀਂ ਅੱਗੇ ਵੀ ਮਾੜੇ ਕਰਮ ਕਰ ਰਹੇ ਹੋ ਤੇ ਕਸ਼ਟ ਤਾਂ ਫਿਰ ਮਿਲਣਗੇ ਹੀ। ਇਹਨਾਂ ਚੀਜ਼ਾਂ ਨੂੰ ਛੱਡ ਕੇ ਆਪਣੇ ਪੀਰ ਮੁਰਸ਼ਿਦ ਵੱਲ ਧਿਆਨ ਲਾਓ, ਸਭ ਕੁਝ ਠੀਕ ਹੋ ਜਾਏਗਾ, ਟੂਣੇ ਟੱਪੇ ਕਰਨ ਦੀ ਲੋੜ ਹੀ ਨਹੀਂ ਪਏਗੀ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।